ਘਰ ਵਿਦ garage. ਸੁਲਤਾਨ ਵੀਰ ਨੇ ਨਾ ਘਰ ਦਾ ਇੱਕ ਪਾਸਾ ਪੂਰਾ garage ਹੀ ਬਣਾਇਆ ਪਿਆ। ਤੇ ਟਰੈਕਟਰ ਕੁਝ ਖੁੱਲੇ ਵੀ ਆ, ਤੇ ਆਪਾਂ ਪੁੱਛਦੇ ਆ ਵੀ ਉਹਨੂੰ ਜਿਹੜਾ ਘਰੇ ਵੀ ਇਹਨਾਂ ਦਾ ਕੀ ਕਰਨਾ ਹੈਗਾ, ਕੀ ਕੁਛ ਹੈ ਆ, ਹਨਾ। ਮੇਰੇ ਆ ਜਿਵੇਂ ਦੋ ਤਿੰਨ ਟਰੈਕਟਰ ਖੁੱਲੇ ਪਏ ਆ, ਇਹਨਾਂ ਦਾ ਕੀ ਕੁਛ ਕਰਨਾ? ਇੱਕ ਤਾਂ ਆ ਮੈਨੂੰ ਐਂ ਹੀ ਲੱਗੀ ਜਾਂਦਾ ਜਿਵੇਂ ਆਹ ਤਾਂ ਇੰਜਨ ਇਹਦੇ ਨਾਲ ਹੀ ਜੋੜਨ ਲੱਗੇ ਤੁਸੀਂ।
ਇਹ ਅੱਠ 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 ਇਹਨੂੰ ਕਰਨ ਦਾ ਇਰਾਦਾ।
ਇਹਨੂੰ ਹੁਣ ਕਿਤੇ 8 ਸਿਲੰਡਰ ਤਾਂ ਨਹੀਂ ਇਹ ਕਰੂ? ਉਹੀ ਗੱਲ ਹੈ ਵੀ ਇਹਨੂੰ ਸਿੱਧਾ ਜਿਹਾ ਕਰੀ ਫਿਰਦੇ ਆ ਵੀ 8 ਸਿਲੰਡਰ ਤਾਂ ਨਹੀਂ ਕਰੂ ਇਹਨੂੰ। ਇਹਦਾ ਹੀ ਕਰਨਾ ਵੀਰੇ, ਇਹ ਕਿਹੜੇ ਟਰੈਕਟਰ ਦਾ?
ਇਹ ਵੀ ਆਪਣਾ ਆਪਣਾ ਹੀ ਟਰੈਕਟਰ ਆ।
ਅੱਛਾ।
ਤੇ ਇਹ ਹਾਈ ਸਪੀਡ ਕਰਨਾ, ਇਹਦਾ ਗੇਅਰ ਦਾ ਕੰਮ ਕੁਮ ਰਿਹਾ ਇਹ ਚੱਲਣ।
ਅੱਛਾ, ਇਹਨੂੰ ਵੀ ਹਾਈ ਸਪੀਡ ਹੀ ਕਰਨਾ।
ਹਾਂਜੀ ਹਾਂਜੀ ਹਾਂਜੀ, ਇਹਨੂੰ ਵੀ ਹਾਈ ਸਪੀਡ ਹੀ ਕਰਨਾ ਹੈ।
ਜਦੋਂ ਵੀਰੇ ਯਾਤਰਾ ਤੇ ਜਾਣਾ, ਸਾਰੇ ਟਰੈਕਟਰ ਚਲਾ ਕੇ ਜਾਣੇ ਆ ਜਾਂ ਲੱਦ ਕੇ ਲੈ ਕੇ ਜਾਂਦੇ ਨੇ?
ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ, ਸਾਰੇ ਚੱਲ ਕੇ ਜਾਣੇ। ਚੱਲ ਕੇ, ਹਾਂਜੀ ਹਾਂਜੀ।
ਸਾਰੇ ਚੱਲ ਕੇ। ਤੇ ਯਾਰ ਪਤੰਦਰੋਂ ਇੰਨਾ ਖਰਚਾ ਪਾਣੀ, ਬਾਪੂ ਡਾਂਗ ਤਾਂ ਨਹੀਂ ਫੇਰਦਾ? ਨਹੀਂ, ਸਹੀ ਗੱਲ ਹੈ, ਬਾਪੂ ਦਾ ਕੀ ਸਿਸਟਮ ਹੈ ਖਰਚੇ ਪਾਣੀ ਤੋਂ?
ਏਦਾਂ ਬਾਪੂ ਨਹੀਂ ਦੱਬਦਾ ਬਾਪੂ।
ਬਾਪੂ ਦੱਬਦਾ ਨਹੀਂ ਪੁੱਠੇ ਗੇਅਰਾਂ ਤੋਂ ਵਾਂਗੂ ਉਹਦੇ ਬੁਲਟ ਦੇ।
ਅੱਛਾ।
ਬਾਪੂ ਕਹਿੰਦਾ ਕਿ ਪੂਰਾ ਕਰੋ, ਪਰ ਤੁਸੀਂ ਹੁੱਲੜਬਾਜ਼ੀ ਨਹੀਂ ਕਰਨੀ, ਮਤਲਬ ਕਿਸੇ ਨਾਲ ਕਿਸੇ ਨੂੰ ਤੰਗ ਨਹੀਂ ਕਰਨਾ ਵੀ।
ਆਹ ਨਹੀਂ ਕਹਿਣਾ।
ਓਕੇ।
ਹਾਂਜੀ ਹਾਂਜੀ।
ਮਤਲਬ ਤੁਸੀਂ ਆਪਣਾ ਜਾਓ, ਇੰਜੋਏ ਕਰੋ।
ਕਿਉਂ? ਹੂੰ।
ਕੁੜੀ ਚਿੜੀ ਦਾ ਲਾਮਾ ਨਾ ਆਵੇ, ਉਦਾਂ ਕੋਈ ਚੱਕਰ ਨਹੀਂ, ਉਦਾਂ ਬਾਪੂ ਦਾ ਜਿੱਦਾਂ ਮੈਂ
ਬਾਕੀ ਤੁਸੀਂ ਕਿਸੇ ਨੂੰ ਸੰਗਤ ਨੂੰ, ਜੇ ਅਸੀਂ ਜਾਂਦੇ ਹਾਂ ਕਿਤੇ ਗੁਰਦੁਆਰੇ, ਸੰਗਤ ਨੂੰ ਤੰਗ ਨਹੀਂ ਕਰਨਾ ਵੀ ਐਵੇਂ
ਤੰਗ ਨਹੀਂ ਕਰਨਾ।
ਮੈਂ ਇਹ ਗੱਲ ਵੀ ਪੁੱਛਣੀ ਸੀ, ਕਈ ਵੀਰ ਇਸ ਚੀਜ਼ ਨੂੰ ਉਹ ਕਰ ਲੈਂਦੇ ਆ ਨਾ ਵੀ ਤੁਸੀਂ ਹੁੱਲੜਬਾਜੀ ਲਾ ਲਓ,
ਤੁਸੀਂ ਆਪਣਾ ਜਾਓ।
ਹਾਂਜੀ ਹਾਂਜੀ ਹਾਂਜੀ।
ਫੁਕਰਾਪੰਥੀ ਲਾ ਲਓ, ਹਨਾ, ਵੀ ਵੀਰ ਭਰਾ ਥੱਲੇ ਕਮੈਂਟਾਂ 'ਚ ਵੀ ਆਪਾਂ ਨੂੰ ਕਹਿ ਦਿੰਦੇ ਆ ਵੀ ਹੁਣ ਕੀ ਮਿਲ ਗਿਆ, ਆਹ ਕੀ ਹੋ ਗਿਆ।
ਹਾਂਜੀ ਹਾਂਜੀ।
ਇਹਦਾ ਕੀ ਹਿਸਾਬ ਕਿਤਾਬ ਆ ਤੁਹਾਡੇ ਹਿਸਾਬ ਨਾਲ?
ਚਲੋ, ਉਹ ਤੇ ਹਰ ਇੱਕ ਬੰਦੇ ਦਾ ਆਪਣਾ ਨਾ ਸਿਸਟਮ ਹੁੰਦਾ ਵਾ।
ਹੂੰ
ਘਰ ਬਹਿ ਕੇ ਤੇ ਹਰ ਕੋਈ ਮਤਲਬ ਕਹਿ ਹੀ ਦਿੰਦਾ ਵਾ ਇੱਦਾਂ ਕਰਤਾ, ਇੱਦਾਂ ਕਰਤਾ, ਹਨਾ।
ਹੂੰ ਹੂੰ ਹੂੰ।
ਤੇ ਮੰਨ ਲਓ ਜੇ ਕੋਈ ਵੀਰ ਫੁਗਰੀ ਦੀ ਗੱਲ ਕਰਦਾ, ਫੁਗਰੀ ਵੀ ਤੁਹਾਨੂੰ ਪਤਾ ਪੈਸਿਆਂ ਤੋਂ ਬਿਨਾਂ ਨਹੀਂ ਵੱਜਦੀ, ਠੀਕ ਆ। ਜੇ ਫੁਗਰੀ ਮਾਰਦੇ ਆ, ਠੀਕ ਆ, ਉਹ ਵੀ ਪੈਸੇ ਨਾਲ ਵੱਜਦੀ ਆ।
ਨਹੀਂ ਵੱਜਦੀ। ਹੂੰ।
ਜੇ ਇੰਨੇ ਇੰਨੇ ਸੰਦ ਖਿਲਾਰੇ ਮਹਿੰਗੇ ਤਾਂ ਹੀ ਫੁਗਰੀ ਮਾਰਦੇ, ਉੱਦਾਂ ਫੁਗਰੀ ਤੁਹਾਨੂੰ ਪਤਾ ਕਿਹੜਾ ਹਨਾ।
ਵੀ ਪੱਲੇ ਕੁਛ ਹੈਗਾ ਤੇ
ਪੱਲੇ ਹੈਗਾ ਤਾਂ ਹੀ ਫੁਗਰੀ ਮਾਰਦੇ, ਉੱਦਾਂ ਫੁਗਰੀ ਵੀ ਨਹੀਂ ਵੱਜਦੀ।
ਉੱਦਾਂ ਕੁੜੀ ਚਿੜੀ ਵਾਲੇ ਸਿਸਟਮ ਤੋਂ ਦੂਰ ਹੋ।
ਉੱਦਾਂ ਹਾਂਜੀ ਹਾਂਜੀ, ਕੁੜੀਆਂ ਕੜੀਆਂ ਨੂੰ ਵੀ ਇੱਧਰ।
ਕੁੜੀ ਵਾਲੇ ਸਿਸਟਮ ਤੋਂ ਦੂਰ, ਨਸ਼ਿਆਂ ਤੋਂ ਦੂਰ, ਸ਼ੌਂਕ ਪਾਲੇ ਚੰਗੇ ਪਾਲੇ ਆ।
ਛੜੇ ਮਲੰਗ ਹੀ ਆ ਸਾਰੇ।
Very good. ਨਸ਼ੇ ਸਾਰੇ ਵੀਰ ਹੀ ਰਹਿਤ ਆ,
ਹਾਂਜੀ ਹਾਂਜੀ।
ਰਹਿ ਤੇ ਸਾਰੇ।
ਬਸ ਇਹੀ ਨਸ਼ਾ ਇਹਨਾਂ ਦਾ ਹੀ।
ਹਾਂਜੀ ਹਾਂਜੀ, ਨਸ਼ਾ ਟਰੈਕਟਰਾਂ ਦਾ ਹੀ ਹੈ।
ਠੀਕ ਹੈ ਵੀਰੇ। ਵੀਰੇ ਮੈਂ ਤੈਨੂੰ ਉੱਥੇ ਵੀ ਪੁੱਛਿਆ ਸੀਗਾ ਮੰਡੀ 'ਚ ਵੀ, ਇੱਥੇ ਵੀ ਤੈਨੂੰ ਪੁੱਛਣਾ।
ਹਾਂਜੀ ਹਾਂਜੀ। ਹਾਂਜੀ
ਮੈਂ ਤੈਨੂੰ ਇੱਕ ਗੱਲ ਕਵਾਂ ਵੀ ਸੁਲਤਾਨ ਵੀਰੇ, ਆਹ ਚੱਕ ਰੁਪਈਏ ਖੁੱਲੇ, ਮੈਨੂੰ ਟਰੈਕਟਰ ਇਦਾਂ ਦਾ ਬਣਾ ਕੇ ਦੇ ਵੀ ਜਮਾ ਸਿਰਾ, ਤੂੰ ਐਂਡ ਕਿੱਥੇ ਤੱਕ ਕਰ ਸਕਦਾ?
ਹਾਂਜੀ ਹਾਂਜੀ ਹਾਂਜੀ। ਵੀਰੇ, ਇਹ ਚੀਜ਼ ਦਾ ਤੇ ਕੋਈ ਤੋੜ ਹੀ ਨਹੀਂ ਆ। ਮੰਨ ਲਾ ਬੰਦੇ ਦੀ ਜੇਬ ਭਾਰ ਝੱਲੇ ਨਾ, ਤੇ ਜਿੱਥੋਂ ਜਿਹੜੀ ਚੀਜ਼ ਜੋ ਜਿੱਦਾਂ ਦਾ ਤੁਸੀਂ ਕਹੋਗੇ, ਜੋ ਸੋਚੋਗੇ ਨਾ, ਉਹ ਚੀਜ਼ ਬਣ ਜੂਗੀ।
ਐਂਡ ਤੋਂ ਐਂਡ। ਹੂੰ
ਭਾਵੇਂ ਤੁਸੀਂ ਮਤਲਬ ਜਹਾਜ਼ ਨਾਲ ਟੋਜਨ ਪਾ ਲਓ ਨਾ ਟਰੈਕਟਰ ਦਾ, ਇਹੋ ਜਿਹਾ ਟਰੈਕਟਰ ਬਣਾ ਦਾਂਗੇ।
ਹੂੰ। ਵੀ ਖੁੱਲੇ ਰੁਪਈਏ ਹੋਣ, ਵੀ ਐਂਡ ਤੋਂ ਐਂਡ ਆਇਆ ਵੀ ਭਾਵੇਂ
ਖੁੱਲੇ ਰੁਪਈਆ ਖੁੱਲ੍ਹਾ ਹੋਵੇ, ਕੋਈ ਚੱਕਰ ਹੀ ਨਹੀਂ ਹੈ। ਹਾਂਜੀ ਹਾਂਜੀ, ਜਿੱਦਾਂ ਕਹੋਗੇ, ਜਿੱਦਾਂ ਦਾ ਕਹੋਗੇ ਉੱਦਾਂ ਦੀ ਚੀਜ਼ਾਂ।
ਕਿਸੇ ਦਿਨ ਨੂੰ ਆਪਾਂ ਪਾ ਹੀ ਲੈਣਾ ਹੀ ਆ। ਸਹੀ ਗੱਲ ਏ,
ਅਮਰੀਕਾ ਵਾਲੇ ਜਹਾਜ਼ ਨੂੰ ਪਾਉਣਾ ਹੈ, ਟਰੰਪ ਵਾਲੇ ਨੂੰ।
ਸਹੀ ਗੱਲ ਏ, ਉਹਨੇ ਬਹੁਤ ਤੰਗ ਕੀਤਾ ਯਾਰ। ਉਹ ਸਾਡੇ ਵੀਰ ਭਰਾ ਨੂੰ ਨਾ ਦੱਬੀ ਉਹਨੇ।
ਉਹ ਇੱਧਰ ਨੂੰ ਭੇਜਣ ਦਿਆ ਸੀ, ਆਉਣ ਨੂੰ ਖੜਨਾ ਹੁਣ ਪਾ ਕੇ ਇਹਨੂੰ।
ਹਾਂ, ਇਧਰੋਂ ਟੋਜਨ ਪਾ ਕੇ ਉਧਰ ਛੱਡ ਆਇਆ ਕਰਨਾ, ਇਧਰੋਂ।
ਬੁੱਚੀਆਂ ਪਾਉਂਦਾ ਜਾਏਗਾ ਟਰੈਕਟਰ।
ਹਾਂ, ਜਾਵੇ ਵੀ ਇਸੇ ਸਪੀਡ ਨਾਲ ਹੀ।
ਹਾਂ।
ਮੈਂ ਕਹਿੰਦਾ ਉਨੀ ਤੇ ਜਹਾਜ਼ ਨਾ ਆਵੇ ਜਿੰਨੀ ਸਪੀਡ ਨਾਲ ਇਹ ਇੱਧਰੋਂ ਜਾਵੇ।
ਮੈਂ ਕਹਿੰਦਾ ਕਿ ਇਹ ਜਾਏਗਾ, ਬੁੱਚੀਆਂ ਪੈਂਦੀਆਂ ਜਾਣਗੀਆਂ।
ਹਾਂ, ਇੱਧਰੋਂ ਵੀ ਉਵੇਂ ਹੀ ਜਾਵੇ। ਨੰਨੂ ਮੈਨੂੰ ਕਹਿੰਦਾ ਤੇਰਾ ਮੂੰਹ ਉੱਡ ਗਿਆ। ਮੈਂ ਤਾਂ ਪਹਿਲੇ 'ਚ ਨਹੀਂ ਜਦੋਂ ਤੋਰਿਆ, ਉਹ ਪਤੰਦਰ ਪਹਿਲੇ 'ਚ ਇੰਨਾ ਤੁਰਿਆ ਜਿਵੇਂ ਆਪਣੇ ਮੈਨੂੰ ਲੱਗਦਾ ਦੂਜੇ ਟਰੈਕਟਰ ਦਾ ਟਾਪ 'ਚ ਨਹੀਂ ਉਹਨਾਂ ਤੁਰਦੇ ਹਨਾ, ਮੈਂ ਜਿੰਨਾ ਪਤੰਦਰ ਪਹਿਲੇ 'ਚ ਤੁਰਿਆ।
ਚੌਥੇ ਜਿਹੇ, ਹਾਂਜੀ ਹਾਂਜੀ ਹਾਂਜੀ।
ਫਿਰ ਇੱਕ ਗੱਲ ਹੋਰ ਹੈਰਾਨੀ ਦੀ, ਇਹਨੇ ਤਾਂ ਲੋਡ ਲਾੜ ਵੀ ਨਹੀਂ ਲਿਆ ਯਾਰ, ਕੀ ਸਿਸਟਮ ਕਰਿਆ ਇਹਦਾ, ਐਸਾ ਕੀ ਬਰੂਦ ਇਹ 'ਚ ਫਿੱਟ ਕਰਤਾ? ਨਹੀਂ ਤੇ ਅਸਕਰ ਆਪਾਂ ਜਦੋਂ ਨਾਰਮਲ ਟਰੈਕਟਰ ਵੀ ਹੋਣਾ, ਉਹ 65 HP ਆ ਪਿਛਲਾ ਆਪਣਾ, ਉਹਨੂੰ ਐਂ ਟਾਪ 'ਚ ਤੋਰੀਏ ਤੇ ਉਹ 100 200 ਚੱਕਰ ਜੇ ਸੂਈ ਥੱਲੇ ਕਰਕੇ ਤੁਰੂ।
ਲੋਡ। ਹਾਂਜੀ ਹਾਂਜੀ। ਹਾਂਜੀ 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 ਹਾਂਜੀ, ਤੁਰਦਾ ਤੁਰਦਾ ਤੁਰਦਾ, ਇਹ ਨਹੀਂ ਕੋਈ ਚੱਕਰ।
ਇਹ ਤਾਂ ਪਤੰਦਰ ਉਵੇਂ ਹੀ ਤੁਰ ਪਿਆ, ਇਹਨੂੰ ਕੋਈ ਆਈ ਨਹੀਂ ਹਿਸਾਬ, ਲੱਥ ਚੜੀ ਨਹੀਂ ਯਾਰ ਕੋਈ ਇਹਨੂੰ।
ਇਹਨੂੰ ਫਿਰ ਭਸਮਾਂ ਬੜੀਆਂ ਖਵਾਈਆਂ ਨਾ ਫਿਰ।
ਅੱਛਾ,
ਜਦੋਂ ਬੰਦਾ ਤਾਕਤ ਵਾਲੀਆਂ ਚੀਜ਼ਾਂ ਖਾਂਦਾ, ਵੈਸੇ ਤਗੜਾ ਹੋ ਜਾਂਦਾ, ਤੁਹਾਨੂੰ ਪਤਾ ਹੀ ਹੈ। ਹੁਣ ਇੱਕ ਬੰਦਾ ਨਸ਼ੇੜੀ ਹੋਏ ਤੇ ਇੱਕ ਬੰਦਾ ਘਿਓ ਘਿਆ ਖਾਣ ਵਾਲਾ ਹੋਏ ਤੇ ਉਹ ਲੱਗਣ ਦੇਗਾ ਉਹਨੂੰ ਲਾਗੇ?
ਵੈਰੀ ਗੁੱਡ ਯਾਰ, ਤੁਸੀਂ ਭਸਮਾਂ ਦਾ ਇੱਥੇ ਜ਼ੋਰ ਦਿੱਤਾ,
ਇਹਨੂੰ ਚਾਰੇ, ਇਹਨੂੰ ਬਦਾਮ ਚਾਰੇ ਆ।
ਇੱਥੇ ਲੱਗਿਆ ਬਸ। ਇਹਦੇ ਵਿੱਚ ਜੋ ਕੁਛ ਪਿਆ ਉਹ
ਖੁੱਲੇ ਬਦਾਮ ਹੀ,
ਇਹਨੂੰ ਹੀ ਪਤਾ।
ਮੈਨੂੰ ਪਤਾ ਕਿ ਕੀ ਪੈ ਗਿਆ।
ਪਤਾ ਨਹੀਂ ਕਿਹੜੇ ਬਦਾਮ ਪਤੰਦਰੋਂ, ਮੈਨੂੰ ਤਾਂ ਬਦਾਮ ਹੈ ਵੀ ਤੁਹਾਨੂੰ ਕੋਈ ਸਪੈਸ਼ਲ ਹੀ ਮਿਲੇ ਨੇ ਜਿਹੜੇ ਤੁਸੀਂ ਇਹਦੇ 'ਚ ਫਿੱਟ ਕਰੀ ਫਿਰਦੇ ਹੋ, ਨਹੀਂ ਤਾਂ ਬਦਾਮ ਵੀ ਕਿਸੇ ਕਿਸੇ ਨੂੰ ਰਾਸ ਆਉਂਦੇ, ਹਾਰੀ ਸਾਰੀ ਤਾਂ ਉਹ ਵੀ ਨਹੀਂ ਪਚਾ ਸਕਦਾ। ਇਹ ਨਹੀਂ ਉਹ ਬਦਾਮ ਖਾਣ ਨੂੰ ਤਾਂ ਸਾਰੇ
ਇਹ ਵੀ ਨਹੀਂ, ਬਾਕੀ ਕਿੰਨੇ ਟਰੈਕਟਰ ਖਲੋਤੇ ਆ, ਇਹਨਾਂ ਨੂੰ ਮਤਲਬ ਭਜਾਉਣ ਲਈ ਵੀ ਜਿਗਰਾ ਚਾਹੀਦਾ।
ਹੂੰ ਬਹੁਤ।
ਇਹ ਵੀ ਨਹੀਂ ਮਤਲਬ ਕਿ ਹਾਂ ਕਿ ਇੱਥੇ।
ਯਾਰ ਇਹ ਗੱਲ ਦੱਸ ਮੈਨੂੰ, ਹੁਣ ਤੁਸੀਂ ਇਹਦੇ ਨਾਲ ਜਿਹੜੇ ਵੀਰ ਭਰਾ ਬਹਿੰਦੇ ਤੇ ਡਰ ਨਹੀਂ ਲੱਗਦਾ?
ਹਾਂਜੀ। ਡਰ ਕਾਹਦਾ, ਸਾਨੂੰ ਆਪਣੇ ਭਰਾ ਦੇ ਮਾਣ ਹੀ ਬੜਾ, ਤੇ ਜਦੋਂ ਆਉਣੀ ਤੇ ਉਹ ਘਰ ਬੈਠੇ ਆ ਜਾਣੀ ਤੇ ਅਰਮਾਨ ਨਾਲ ਇੰਜੋਇਮੈਂਟ ਕਰਦੇ ਮਰੋ ਜੇ ਮਰਨਾ ਤੇ।
ਬੱਲੇ ਤੇਰਾ ਸ਼ੇਰਾ, ਨਹੀਂ ਇਹ ਤੇ ਤੈਨੂੰ ਯਕੀਨ ਆ ਵੀ ਰੋਕ ਲੂਗਾ?
ਮੈਂ ਕਹਿੰਦਾ ਪੂਰਾ ਯਕੀਨ ਆ, ਅਸੀਂ ਤਾਂ ਹੁਣ ਵੀ ਛੱਡ ਕੇ ਆਏ ਆ।
ਮੈਂ ਤਾਂ ਹੀ ਵੇਖਦਾ ਮੈਂ ਅਸੀਂ ਘਰੇ ਆ ਗਏ, ਤੁਸੀਂ ਪਤੰਦਰੋਂ ਮੁੜੇ ਨਹੀਂ, ਮੈਂ ਨਿਕਲ ਗਏ ਕਿਸੇ ਪਾਸੇ ਨੂੰ, ਇਹ ਕਿਸੇ ਗੱਲ ਨਾਲ ਹੀ ਮੁੜਨਗੇ ਯਾਰ। ਟਾਇਰ ਵਿਚਾਰੇ ਧੰਨ ਦੇਣੇ ਇਹਨਾਂ ਨੂੰ ਦਿਖਾਈ, ਟਾਇਰਾਂ ਦਾ ਬਣਿਆ ਕੀ ਪਿਆ। ਇਹ ਪੀਲੀ ਰੇਲੇ ਥੋੜੇ ਵਾਹਵਾ ਸੀ, ਨਹੀਂ ਉਦੋਂ ਇਹ ਟਰੈਕਟਰ ਅੰਦਰ ਸੀ,
ਹਾਂਜੀ ਹਾਂਜੀ, ਨਹੀਂ ਉਹ ਟਾਇਰ ਘਸੇ, ਉਹ ਉਹ ਹੈਗੇ, ਉਹ ਵੀ ਪਏ ਆ।
ਉਹ ਘਸੇ ਸੀ ਹਨਾ। ਹਾਂ, ਇਹ ਵੀ ਬਸ
ਹਾਂਜੀ ਹਾਂਜੀ, ਇਹ ਨਾ ਚੇਂਜ ਕਰਨੇ ਆ, ਮਤਲਬ ਪਏ ਵੈਸੇ ਪਏ ਸੀ।
ਮੈਨੂੰ ਲੱਗਦਾ ਇਹ ਵੀ ਤੁਸੀਂ ਮੈਨੂੰ ਲੱਗਦਾ 10 ਦਿਨਾਂ ਚ ਕਰ ਹੀ ਦੇਣੇ ਉਵੇਂ ਨੇ।
ਕਰ ਹੀ ਦੇਣੇ ਆ, ਕਰ ਹੀ ਦੇਣੇ ਆ। ਬਾਕੀ ਬੜੇ ਵੀਰ,
ਇਹਨੂੰ ਗਾਂਧੀ ਦੇ ਸਿਰ ਵਰਗੇ ਕਰ ਦੇਣੇ ਇਹਦੇ।
ਬਾਕੀ ਇਹ ਆ ਵੀ ਕਈ ਵੀਰ ਹੁਣ ਮਤਲਬ ਕਹਿੰਦੇ ਆ, ਕਈਆਂ ਨਾਲ ਮੈਂ ਵੇਖਿਆ ਨਾ ਰੀਲਾਂ ਰੂਲਾਂ ਬੜੀਆਂ ਦੇ ਵੇਖਣ, ਘਾਹ ਜਿਹੜੇ ਹਨਾ ਦੇ ਹੁੰਦੇ ਵੀਰ ਘਮਾਉਣ।
ਹੂੰ,
ਆਪਣਾ ਉਹ ਕੰਮ ਹੈ ਨਹੀਂ ਆ, ਬੰਦੇ ਭਾਵੇਂ ਤਿੰਨ ਬੈਠੇ ਹੋਣ ਤੇ ਭਾਵੇਂ ਬੈਠੇ ਹੋਣ ਚਾਰ ਟਰੈਕਟਰ ਤੇ, ਤਾਂ ਵੀ ਘੁਮਾ ਦੂਗਾ, ਕੋਈ ਚੱਕਰ ਹੀ ਨਹੀਂ ਆ ਭਾਵੇਂ।
ਇਹ ਤਾਂ ਵੀ ਕਮਾ ਦੂ
ਉਹ ਵੀ ਸੁੱਖੇ ਥਾਂ ਤੇ।
ਸੁੱਕੇ ਥਾਂ ਤੇ।
ਹਾਂਜੀ।
ਸੁੱਕੇ ਥਾਂ ਤੇ, ਸੜਕ ਤੇ, ਜਿੱਦਾਂ ਦਾ ਮਰਜ਼ੀ ਥਾਂ ਹੋਵੇ, ਕੋਈ ਚੱਕਰ ਨਹੀਂ। ਇਹ ਨਹੀਂ ਵੀ ਕੱਚੇ ਤੇ ਘੁਮਾਊਗਾ ਜਾਂ ਘਾਹ ਵਾਲੇ ਤੇ ਘੁਮਾਊਗਾ।
ਉਹ ਹੁੰਦਾ ਨਾ ਕਈ ਵਾਰੀ ਵੀ ਉਹ ਤਿਲਕਣੀ ਜਿਹੀ ਜਗ੍ਹਾ ਤੇ।
ਹਾਂਜੀ ਹਾਂਜੀ, ਉਹ ਨਹੀਂ ਸਿਸਟਮ ਹੈਗਾ।
ਉਹ ਤਾਂ ਭਰਾਵਾ ਅਸੀਂ ਵੇਖ ਕੇ ਆਏ ਆ, ਉਹ ਤੇ ਆਪਾਂ ਗਰਾਊਂਡ 'ਚ ਗੇੜਾ ਨਹੀਂ ਕੱਢਿਆ, ਕੋਈ ਬ੍ਰੇਕ ਨਹੀਂ ਲਾਈ, ਕੁਛ ਨਹੀਂ ਲਾਈ, ਤਾਂ ਵੀ ਟਾਇਰ ਇੱਧਰੋਂ ਚੱਕ ਦਿੰਦਾ, ਸਪੀਡ ਹੀ ਬਾਹਲੀ ਪਤੰਦਰ। ਅਣਜਾਣ ਬੰਦਾ ਤੈਨੂੰ ਪਲਟਾ ਦੂ ਮੇਰੇ ਹਿਸਾਬ ਨਾਲ, ਨਹੀਂ ਚੱਲਣਾ ਹਨਾ, ਕਿਉਂਕਿ ਮੈਂ ਪਹਿਲੇ ਤੋਂ ਗਾਂਹ ਦੂਜਾ ਪਾਇਆ ਹੀ ਨਹੀਂ, ਉੱਥੇ ਹੀ ਆਪਾਂ ਘੁਮਾ ਕੇ ਯਾਰ ਕਾਲ ਉੱਥੇ ਹੀ ਰੋਕਤਾ ਆਪਾਂ ਨੇ ਵੀ ਸਤਿ ਸ੍ਰੀ ਅਕਾਲ।
ਹਾਂਜੀ ਹਾਂਜੀ ਹਾਂਜੀ। ਨਾ ਨਾ ਨਾ।
ਆ ਗਈ ਇਹਦੀ ਕਲੱਚ ਪਲੇਟ, ਜੇ ਕਿ ਵੀਰ ਨੇ ਵੇਖਣੀ ਤੇ ਵੇਖ ਵੀ ਲਓ ਹੁਣ ਹਨਾ ਵੀ ਇਹਦਾ ਕੀ ਹਿਸਾਬ ਕਿਤਾਬ ਆ।
ਹਾਂਜੀ ਹਾਂਜੀ ਹਾਂਜੀ।
ਅੰਦਰ ਆ, ਇਹ ਬਾਹਰ ਲਾ ਗਿਆ ਦਾ ਸਿਸਟਮ ਵੀ ਜੋ ਕੰਪਨੀ ਚ ਆਉਂਦਾ ਉਦਾਂ ਹੀ ਆ ਹਨਾ, ਵੀ ਕੋਈ ਸਪੈਸ਼ਲ ਨਹੀਂ ਹੈਗਾ ਵੀ ਜਿਵੇਂ ਆਪਾਂ ਕਹਿ ਦਈਏ ਵੀ ਕੋਈ ਸਪੈਸ਼ਲ ਹੋਵੇ, ਕੋਈ ਸਪਰਿੰਗ ਨੂੰ ਤੜ ਤੁੜਨਾ, ਉਦਾਂ ਹੀ ਹੈ ਸਾਰਾ ਕੁਝ।
ਉਹ ਉਦਾਂ ਹੀ, ਉਦਾਂ ਹੀ, ਉਦਾਂ ਹੀ। ਹਾਂਜੀ ਹਾਂਜੀ। ਨਾ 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 ਨਾ, ਕੋਈ ਚੱਕਰ ਹੀ ਨਹੀਂ।
ਇਹ ਕਿੰਨੇ ਸਿਲੰਡਰ? ਇਹ ਵੀ ਚਾਰ ਹੀ ਆ।
ਇਹ ਵੀ ਚਾਰ ਹੀ, ਹਾਂਜੀ ਹਾਂਜੀ।
ਇਹਦਾ ਤੇ ਇਹਦਾ ਇੰਜਣ ਨਹੀਂ, ਫਰਕ ਆ, ਫਰਕ ਆ ਹਨਾ।
ਇਹ ਨਹੀਂ, ਇਹ ਸੇਮ ਨਹੀਂ ਹੈ, ਫਰਕ ਹੈ, ਫਰਕ ਹੈ। ਹਾਂਜੀ ਹਾਂਜੀ।
ਤੇ ਇਹਦਾ ਹੀ ਕੀਤਾ,
ਇਹ ਵੀ ਹਾਈ ਸਪੀਡ ਕੀਤਾ ਜੀ।
ਇਹ ਵੀ ਹਾਈ ਸਪੀਡ ਆ।
ਹਾਂਜੀ ਹਾਂਜੀ, ਇਹ ਟਰਬੋ ਲਾਈ ਹੈ।
ਜ਼ਿਆਦਾ ਤੁਹਾਨੂੰ ਫੋਰਡ ਦਾ ਹੀ ਸ਼ੌਂਕ ਆ ਹਨਾ,
ਹਾਂਜੀ ਹਾਂਜੀ, ਫੋਰਡ ਫਾਰਮ ਟਰੈਕ ਦਾ ਜੀ।
ਫੋਰਡ ਤੇ ਫਾਰਮ ਤੇ। ਪੀਲੀ ਦੀ ਜਿਹੜੀ ਵੀਡੀਓ ਬਣਾਈ ਸੀ ਨਾ, ਬਹੁਤ ਵੀਰਾਂ ਨੇ ਪੇਜਾਂ ਤੇ ਚੱਕ ਚੱਕ ਕੇ ਪਾਈ ਸੀ, ਉਹ ਆਹੀ ਜਗ੍ਹਾ ਸੀ, ਇੱਥੇ ਹੀ ਖੜ ਕੇ ਬਣਾਈ ਸੀ ਉਦੋਂ ਵੀ। ਤੇ ਬੜਾ ਵੀਰਾਂ ਨੇ ਪਿਆਰ ਸਤਿਕਾਰ ਦਿੱਤਾ ਸੀ ਤੇ ਬੜੇ ਵੀਰਾਂ ਨੇ ਆਪਦੇ ਪੇਜਾਂ ਤੇ ਵੀ ਪਾਈ ਸੀ।
ਹਾਂਜੀ ਹਾਂਜੀ।
ਇਹਦਾ ਆਲਰੇਡੀ ਇਹਨੂੰ ਕਰ ਦਿੱਤਾ ਸਾਰਾ ਕੁਝ, ਇਹ ਵੀ ਰੈਡੀ ਆ।
ਇਹਨੂੰ ਇਹ ਤਿਆਰ ਹੀ, ਹਾਂਜੀ, ਰੈਡੀ।
ਤੇ ਇਹਦਾ
ਇਹ ਤੇ ਵੈਸੇ ਹੀ ਇਹਦੇ ਟਾਇਰ ਉਹ ਲਾਏ, ਟਰਾਲੀ ਖਿੱਚ ਤੇ ਖੜਿਆ ਸੀ ਟਰੈਕਟਰ।
ਅੱਛਾ, ਇਹ ਟਰਾਲੀ ਤੇ ਲਾਇਆ ਸੀ ਇਹ ਵਾਲਾ?
ਨਹੀਂ ਨਹੀਂ, ਇਹ ਨਹੀਂ ਲਾਇਆ, ਉਹ ਦੂਜਾ ਉਹ ਤਾਂ ਟਾਇਰ ਪਏ ਸੀ ਇਹਨੂੰ ਲਾ ਕੇ।
ਅੱਛਾ, ਇਹਦੇ ਟਾਇਰ ਪਾ ਕੇ ਲੈ ਗਏ ਹੋਣੇ।
ਹਾਂਜੀ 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 ਹਾਂਜੀ, ਇਹਦੇ ਟਾਇਰ ਪਾ ਕੇ ਲੈ ਗਏ।
ਜਿਵੇਂ ਓਰੀਜਨਲ ਟਰੈਕਟਰ ਵੀਰੇ, ਜਿਵੇਂ ਇਹ ਵਾਲਾ 36 ਦੀ ਆ, ਇਹਦੀ ਕੇਮ ਕੂਮ ਬਦਲੀ ਕਿ ਨਹੀਂ?
ਹਾਂਜੀ ਹਾਂਜੀ। ਇਹਦੀ ਕੇਮ ਬਦਲੀ, ਹਾਂਜੀ ਹਾਂਜੀ।
ਮੈਂ ਉਹੀ ਕਹਿਣ ਲੱਗਾ ਸੀ, ਤੁਸੀਂ ਓਰੀਜਨਲ ਛੱਡਣ ਵਾਲੇ, ਤੁਸੀਂ ਤਾਂ ਪਤੰਦਰ ਓਰੀਜਨਲ ਨਾਂ ਦਾ ਤਾਂ ਕੋਈ ਸ਼ਬਦ ਹੀ ਨਹੀਂ ਨਾ ਤੂੰ ਸਾਡੀ ਡਿਕਸ਼ਨਰੀ 'ਚ, ਉਹ ਤਾਂ ਸ਼ਬਦ ਹੀ ਸਾਰੇ ਤੂੰ ਖਤਮ ਕਰ ਦਿੱਤੇ ਨੇ। ਇਹਦੀ ਕੇਮ ਤੇ ਪੰਪ ਦਾ ਹੀ ਫਿਰ ਕਰਿਆ ਉਹ,
ਪੰਪ ਦਾ ਵੀ, ਹਾਂਜੀ ਹਾਂਜੀ, ਪੰਪ ਦਾ ਵੀ।
ਤੇ ਟਰਬੋ ਦਾ ਇਹਦੀ ਚੱਲ ਨਾਲ ਦੀ ਹੋਊਗੀ।
ਟਰਬੋ ਟਰਬੋ, ਹਾਂਜੀ, ਨਾਲ ਦੀ ਨਾਲ।
ਹੋਰ ਪਿੱਛੋਂ ਤਾਂ ਨਹੀਂ ਇਹਦਾ ਕੁਛ ਕੀਤਾ?
ਨਾ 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 ਨਾ, ਬਾਕੀ ਇਹ ਗੇਅਰ ਦੀ ਗਰਾਰੀ ਪਾਈ ਹੈ ਇੱਕ ਚੌਥੇ ਦੀ।
ਅੱਛਾ, ਚੌਥੇ ਦੀ ਇਹਦੀ ਵੀ ਪਾਈ ਆ।
ਹਾਂਜੀ ਹਾਂ, ਇਹਦੀ ਵੀ ਪਾਈ, ਹਾਂਜੀ ਹਾਂਜੀ।
ਭਜਾਉਣ ਵੱਲ ਕਾਫੀ ਧਿਆਨ ਆ।
ਉਹ ਮਤਲਬ ਜਿੱਦਾਂ ਹੁਣ ਮੰਨ ਲਓ ਰੀਜਨਲ ਦਾ ਫਿਰ ਮਜ਼ਾ ਜਿਹਾ ਹੀ ਨਹੀਂ ਆਉਂਦਾ ਚਲਾਉਣ ਦਾ, ਤੁਰਦਾ ਹੀ ਨਹੀਂ ਸੜਕ ਤੇ, ਫਿਰ ਉਹ ਸਵਾਦ ਜਿਹਾ ਨਹੀਂ ਆਉਂਦਾ, ਤਾਂ ਕਰਕੇ ਫਿਰ।
ਇਹ ਤਾਂ ਵੈਸੇ ਹੀ ਵਿਚਾਰੇ ਸਾਈਡ ਗੇਅਰ ਜਿਹੜੇ ਹੁਣ ਜਿੰਨੇ ਟਰੈਕਟਰ ਆ ਗਏ ਨਹੀਂ ਤੁਰਦੇ, ਬਣਦੀ ਨਹੀਂ ਗੱਲ ਜੀ ਉਹਨਾਂ ਦੀ।
ਹਾਂਜੀ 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 ਹਾਂਜੀ।
ਇਹ ਤਾਂ ਵਿਚਾਰੇ ਉਹਨੂੰ ਕਿੰਨੇ ਦਿਨਾਂ 'ਚ ਇਕੱਠਾ ਕਰ ਦੋਗੇ?
ਉਹ ਕੱਲ੍ਹ ਤੱਕ ਕਰ ਦੇਣਾ, ਅੱਜ ਹੀ ਕਰ ਦੇਣਾ ਵੈਸੇ, ਅੱਜ ਫਿਰ ਕੰਮ ਕੁਮ ਪੈ ਗਿਆ, ਉੱਦਾਂ ਕੱਲ੍ਹ ਕਰ ਦਾਂਗੇ ਉਹ।
ਅੱਜ ਤੋਂ ਕਿ ਤੁਸੀਂ ਆਣ ਖੜੇ ਸਿਰ
4 ਤਰੀਕ ਨੂੰ ਆਪਾਂ ਫਿਰ ਜਾਣਾ ਟਰੈਕਟਰ ਲੈ।
ਸਾਰਿਆਂ ਨੇ। ਕਿਹੜੀ ਜਗ੍ਹਾ ਤੇ ਵੀਰਾਂ ਨੂੰ ਫੇਰ ਦੱਸ ਦਈਏ?
ਡੇਰਾ ਬਾਬਾ ਨਾਨਕ, ਹੁੰਮ ਹੁਮਾ ਕੇ ਸਾਰੇ ਪਹੁੰਚੋ।
ਹਾਂ, ਸਾਰੇ ਪਹੁੰਚੋ ਯਾਰ। ਜਿਹੜੇ ਸਟੰਟ ਆਪਾਂ ਕਰਦੇ ਆ ਮੇਰਾ ਵੀਰ ਗੁਰੂ ਘਰ, ਤੇ ਉੱਥੇ ਆਪਾਂ ਦੇਖੀਦਾ ਕਈ ਵੀਰ ਭਰਾ ਆਪਾਂ ਨੂੰ ਕਹਿ ਵੀ ਦਿੰਦੇ ਥੱਲੇ ਕਮੈਂਟਾਂ 'ਚ ਵੀ, ਹੁਣ ਕਹਿਣਗੇ ਵੀਡੀਓ ਤੇ ਵੀ ਕਈ ਕਹਿ ਦਿੰਦੇ ਆ ਵੀ ਤੁਸੀਂ ਉੱਥੇ ਜਾ ਕੇ ਗੁਰੂ ਘਰ ਹੁੱਲੜਬਾਜ਼ੀ ਕਰਦੇ ਹੋ।
ਹਾਂਜੀ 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 ਹਾਂਜੀ।
ਉਹਦੇ ਬਾਰੇ ਮੇਰਾ ਵੀਰ ਦੇ ਵਿਚਾਰ ਆ, ਉਹਦੇ ਵੀ ਤੇਰੀ ਕੀ ਸੋਚਣੀ ਹੈ?
ਹੁੱਲੜਬਾਜੀ ਵੀਰ ਜੀ,
ਉਹਦੇ ਵਿੱਚ ਹੁੱਲੜਬਾਜੀ ਵੀਰ ਜੀ ਕੋਈ ਵੀ ਕੰਮ ਨਹੀਂ ਆ।
ਹੂੰ
ਅਸੀਂ ਕਿਹੜਾ ਕਿ ਉੱਥੇ ਗੁਰਦੁਆਰੇ ਦੇ ਸਾਹਮਣੇ ਕਰਦੇ ਆ।
ਹੂੰ
ਜਦੋਂ ਸਾਰੇ ਮਤਲਬ ਸੰਗਤ ਮਤਲਬ ਆਪੋ ਆਪਣੇ ਥਾਂ ਆਰਾਮ ਕਰਨ ਡਹਿ ਪੈਂਦੀ ਆ, ਗੁਰਦੁਆਰੇ ਤੋਂ 2-3 ਕਿਲੋਮੀਟਰ ਦੂਰ ਕਰਦੇ ਆ, ਜਦੋਂ ਮਤਲਬ ਟ੍ਰੈਫਿਕ 1-2 ਵਜੇ ਨਾਲ ਅਸੀਂ ਕਰਦੇ ਆ ਤੇ
ਇਹ ਲਾਗੇ ਬੰਨੇ ਕੋਈ ਵੀ ਨਾ ਹੋਵੇ,
ਵੀ ਕੋਲੇ ਕੋਈ ਨਾ ਹੋਵੇ।
ਕਿਸੇ ਨੂੰ ਮਤਲਬ ਅਸੀਂ ਕਿਸੇ ਨੂੰ ਕੋਈ ਦਿੱਕਤ ਨਾ ਹੋਵੇ।
ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ।
ਹੂੰ।
ਤੇ ਬਾਕੀ ਜਾਂ ਫਿਰ
ਹੁੱਲੜਬਾਜੀ ਵਾਲਾ ਤੇ ਕੰਮ ਹੀ ਕੋਈ ਨਹੀਂ, ਅਸੀਂ ਕਿਹੜਾ ਕਿਸੇ ਨੂੰ ਤੰਗ ਕਰਨ ਦੇ। ਹੁੱਲੜਬਾਜੀ ਉਹ ਹੁੰਦੀ ਆ ਜਾਂਦੇ ਜਾਂਦੇ ਕਿਸੇ ਨੂੰ ਐਵੇਂ ਉਹ ਕਹਿ ਗਿਆ, ਛੇੜ
ਹੂੰ
ਛੇੜਤਾ ਜਾਂ ਕਿ।
ਗਿਆ, ਉਹ ਕਰ ਗਿਆ, ਉਹਦੇ ਲਾਗੇ ਜਾ ਕੇ ਰੇਸਾਂ ਦੇ, ਉਹ ਹੁੰਦੀ ਹੁੱਲੜਬਾਜੀ।
ਹੂੰ ਕੁੱਲ ਮਿਲਾ ਕੇ ਤੁਸੀਂ ਕਿਸੇ ਨੂੰ ਡਿਸਟਰਬ ਨਹੀਂ ਕਰਦੇ ਯਾਰ।
ਹਾਂਜੀ ਹਾਂਜੀ ਹਾਂਜੀ।
ਬਾਕੀ ਅਸੀਂ ਸੜਕ ਤੇ ਕਰਦੇ ਆ, ਹੁਣ ਸੜਕ ਤੇ
ਨਹੀਂ, ਆਪਣਾ ਤੇ ਪਤਾ ਕੀ ਆ, ਆਪਣਾ ਤੇ ਹੁਣ ਮੰਨ ਲਓ ਜੇ ਮੰਨ ਲਓ ਆਪਾਂ ਹੁਣ ਜਾਂਦੇ ਹੁੱਲੜਬਾਜੀ ਭਾਜੀ ਆਪਾਂ ਮੁੰਡਿਆਂ ਦੇ ਨਾਲ ਕਰਦੇ, ਜਾਂ ਤੇ ਹੋਵੇ ਨਾ ਕਿ ਕੁੜੀ ਭੈਣ ਦੇ ਨਾਲ ਨਾ ਜਾਂ ਕੀਤੀ ਹੋਵੇ ਕਿਸੇ ਦੇ, ਫੇਰ ਤੇ ਬੰਦਾ ਕੋਈ ਕਵੇ, ਜਾਂ ਤੇ ਹੋਵੇ ਕੋਈ ਜਨਾਨੀ ਜਾਂਦੀ ਹੋਵੇ, ਉਹਨੇ ਜਾਗੋਂ ਰੇਸ ਮਾਰ ਕੇ ਜਾਂ ਬੰਦਾ ਛੇੜ ਕੇ ਲੰਘਦਾ, ਜਾਂ ਹੋਵੇ ਨਾ ਉਹਦੇ ਉੱਤੇ ਜਾ ਕੇ ਜਾਂ ਡੈਕ ਡੁੱਕ ਲਾ ਕੇ ਗਾਣੇ ਗੁਣੇ ਲਾ ਕੇ, ਫੇਰ ਤੇ ਬੰਦਾ ਕਹਿ ਦਿੰਦਾ ਵੀ ਹੁੱਲੜਬਾਜੀ ਹੈ।
ਹੂੰ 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 ਉਹ ਮਰਦਾਂ ਦੇ ਅਸੂਲ ਹੀ ਨਹੀਂ ਗੇ, ਤਾਂ ਬੰਦਾ ਵੈਸੇ ਨਹੀਂ ਚੰਗਾ ਲੱਗਦਾ।
ਹਾਂਜੀ ਹਾਂਜੀ। ਤੇ ਮੰਨ ਲਓ ਸਾਰਿਆਂ ਦੇ ਤੁਹਾਨੂੰ ਪਤਾ ਘਰ ਪਰਿਵਾਰ ਆ ਨਾ, ਸਾਰੇ ਹੁੰਦੇ ਸਾਂਝਾ ਹੁੰਦਾ ਕੰਮ।
ਹੂੰ, ਸਭ ਦੇ ਸਭ ਦੇ ਧੀਆਂ ਭੈਣਾਂ ਸਭ ਦੇ,
ਅਸੀਂ ਤੇ ਪਹਿਲੀ ਗੱਲ ਜਾਂਦੇ ਹਾਂ ਰਾਤ ਨੂੰ 12-1 ਵਜੇ ਨਾਲ ਜਾਣਾ ਹੁੰਦਾ ਹੈ।
ਆਪਣਾ
ਜਦੋਂ ਕੋਈ ਨਾ ਹੋਵੇ।
ਬਸ ਸਾਡਾ ਕੰਮ ਹੈ ਕਿ ਜਾਣਾ ਤੇ
ਦਿਨੇ ਵਾਲਾ ਕੰਮ ਹੀ ਨਹੀਂ ਹੈਗਾ।
ਹੂੰ,
ਖੁੱਤੀਆਂ ਪਾਉਣੀਆਂ ਤੇ ਬੁੱਚੀਆਂ ਪਾਉਣੀਆਂ ਬਸ, ਬਸ ਹੋਰ ਕੋਈ ਕੰਮ ਨਹੀਂ।
ਬਸ।
ਮੱਥਾ ਹੀ ਇੱਕ ਦੋ ਦਿਨ ਟੇਕ।
ਮੱਥਾ ਅਸੀਂ ਇੱਕ ਦੋ ਦਿਨ ਪਹਿਲਾਂ ਟੇਕ ਆਉਣਾ, ਹੁਣ ਡੇਰੇ ਵੀ ਅਸੀਂ ਮੱਥਾ ਟੇਕ ਆਉਣਾ ਉਦਣ, ਜਾਂ ਬਸ ਜਾਣਾ ਅਸੀਂ
ਹੂੰ,
4 ਨੂੰ ਰਾਤ ਨੂੰ ਜਾਣਾ।
ਤੇ 4 ਨੂੰ ਰਾਤ ਨੂੰ ਜਾਣਾ ਤੇ ਬਸ ਵੀ ਆਪਣਾ ਇੰਜੋਇਮੈਂਟ ਕਰਨਾ।
ਅੜੀਆਂ ਬੰਦਨ ਨੂੰ।
ਜਾਣਾ ਵੀ ਅਸੀਂ ਬੁੱਚੀਆਂ ਪਾਉਂਦੇ ਤਾਂ ਪਤਾ ਲੱਗਦਾ ਕਿ ਸੇਕ ਨਿਕਲਦਾ ਸੜਕ ਦੇ ਵਿੱਚ ਜਦੋਂ, ਉਦੋਂ ਧੂੰਆਂ ਧਾਵਾਂ ਨਿਕਲਦਾ।
ਹੂੰ, ਲੋਕੀ ਟਰੈਕਟਰਾਂ 'ਚੋਂ ਕਢਾਉਂਦੇ, ਤੁਸੀਂ ਸੜਕ 'ਚੋਂ ਕਢਾਉਂਦੇ ਜਾਂਦੇ ਹੋ। ਹੈਂ, ਮੈਨੂੰ ਲੱਗਦਾ ਤੁਸੀਂ ਤਾਂ ਉਹੀ ਗੱਲ ਹੈ ਵੀ ਅੜੀਆਂ ਭੰਨਣ ਹੀ ਜਾਂਦੇ ਹੋ। ਹੈਂ।
ਜਦੋਂ ਰਾਤ ਨੂੰ ਆਈਦਾ ਲੰਗਰ ਵਾਲੇ ਸੁੱਤੇ ਹੁੰਦੇ ਆ ਤੇ ਭਾਵੇਂ ਦੂਰ ਤੱਕ ਪਤਾ ਲੱਗ ਜਾਂਦਾ ਕਿ ਉੱਠ ਪੈਂਦੇ, ਕਿ ਉਹ ਪਤਾ ਨਹੀਂ ਸੋਚਦੇ ਕਿ ਕਿਹੜਾ ਜਹਾਜ਼ ਆ ਗਿਆ।
ਹੂੰ
ਇਹ ਗੱਲ ਹੁੰਦੀ।
ਇੱਥੇ ਆਪਣੇ ਨਾ ਹੁੰਦੀ ਰਮਦਾਸ ਚੌਥ ਹੁੰਦੀ ਬਾਬਾ ਬੁੱਢਾ ਸਾਹਿਬ ਦੀ, ਤੇ ਉਹ ਇੱਥੇ ਆਪਾਂ ਜਾਂਦੇ ਉਹ ਸਾਰੇ ਲੰਗਰਾਂ ਦੇ ਜਿੰਨੇ ਲੰਗਰ ਆ ਨਾ ਸਾਰੇ ਖਿਲਾਰ ਖਿਲਾਰ ਕੇ, ਵੀਰ ਇੱਕ ਵਾਰੀ ਆ ਸਾਡੇ ਲੰਗਰ ਤੇ ਟਾਇਰ ਘੁਮਾਉਣੇ ਆ, ਇੱਕ ਵਾਰੀ ਸਾਡੇ ਲੰਗਰ ਤੇ ਟਾਇਰ ਘੁਮਾ ਕੇ ਜਾਣੇ ਆ।
ਹੂੰ ਹੂੰ ਅੱਛਾ,
ਮੈਂ ਕਿਹਾ ਕੋਈ ਗੱਲ ਨਹੀਂ।
ਵੀਰਾਂ ਨੂੰ ਹੁੰਦਾ ਹੀ ਆ। ਹੁਣ ਵੀ ਦੇਖ ਆਪਣੇ ਮੰਡੀ 'ਚ ਕਿੰਨੇ ਜਣੇ ਇਕੱਠੇ ਹੋ ਗਏ ਸੀ।
ਆ ਕਿੰਨੇ ਜਾਣੇ ਇਕੱਠੇ ਹੋ ਗਏ।
ਉਹ ਤੁਹਾਡੇ ਸਾਹਮਣੇ ਉਹ ਕਿਆ ਆਖਣ ਦੇ, ਕਹਿੰਦੇ ਸਾਨੂੰ ਆਵਾਜ਼ ਹੀ ਬੜੀ ਦੂਰ ਤੱਕ ਆਉਂਦੀ ਆ।
ਟਰੱਕਾਂ ਵਾਲੇ ਆ ਗਏ, ਟਰੱਕਾਂ ਵਾਲੇ ਆ ਗਏ। ਸੜਕ ਤੋਂ ਵੇਲਾ ਕਿੰਨੀ ਦੂਰ ਸੀ ਸੜਕ ਤੋਂ, ਹਨਾ।
ਆ ਹੁਣ ਵੀ ਇੱਥੇ ਆਉਂਦੇ ਆ ਸਕੂਲ ਵਾਲੇ ਬੱਚੇ ਨਹੀਂ ਆ, ਛੁੱਟੀ ਹੋਈ ਸੀ, ਤੁਸੀਂ ਵੇਖੇ ਹੋਣੇ ਵੈਨਾਂ ਬੜੀਆਂ ਲੰਘਣ ਡੇ ਆ, ਤੇ ਉਹ ਬੱਚੇ ਆਖਣ ਸੁਲਤਾਨ ਵੀਰ ਬਾਏ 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 ਕੀ ਹਾਲ ਆ, ਤੇ ਸਾਰਿਆਂ ਨੂੰ ਪਤਾ ਲੱਗ
ਹੂੰ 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 ਸਾਰਿਆਂ ਨੂੰ ਪਤਾ ਲੱਗ ਗਿਆ ਨਾ ਲਾਗੇ ਤਾਗੇ।
ਹਾਂ।
ਗਿਆ। ਤੇ ਉਹ ਮਾੜਾ ਇਸ਼ਾਰਾ ਮਾਰਦੇ ਆ, ਘੁਮਾ ਘੁਮਾ ਚੱਕੇ ਘੁਮਾ।
ਮਾੜਾ ਆ ਜਾ ਮੈਂ ਕਿਹਾ ਇੱਥੇ। ਹੂੰ,
ਨਿਆਣਿਆਂ ਨੂੰ ਬੜਾ ਸ਼ੌਂਕ ਆ, ਬੱਚੇ ਬੱਚੇ ਨੂੰ ਪਤਾ ਕਿ ਪੇਜ ਹੈਗਾ ਸੁਲਤਾਨ ਦਾ ਨਾਂ ਦਾ ਵੀ।
ਹਾਂ, ਚਲੋ ਸਾਰੇ ਵੀਰ ਭਰਾ ਇਦਾਂ ਹੀ ਮੇਰੇ ਵੀਰ ਨੂੰ ਪਿਆਰ ਕਰਦੇ।
ਹਾਂਜੀ
ਅੱਛਾ ਯਾਰ, ਮੈਂ ਪੁੱਛਣਾ ਹੀ ਸੀਗਾ, ਜਿੰਨੇ ਹੁਣ ਆ ਤੁਸੀਂ ਖੋਲੀ ਫਿਰਦੇ ਹੋ ਸਾਰਾ ਤਾਮ ਜਾਮ, ਤੇ ਜੇ ਕਿਸੇ ਵੀਰ ਨੇ ਮੰਨ ਲਓ ਮੈਂ ਤਿਆਰ ਕਰਨਾ ਜਾਂ ਕਿਸੇ ਹੋਰ ਵੀਰ ਭਰਾ ਨੇ ਟਰੈਕਟਰ ਤਿਆਰ ਕਰਾਉਣਾ,
ਹਾਂਜੀ ਹਾਂਜੀ ਹਾਂਜੀ।
ਅੱਗੇ ਤੋਂ ਲੈ ਕੇ ਪਿੱਛੇ ਤੱਕ ਕੁਝ ਵੀ ਕਰਾਉਣਾ, ਸਾਰਾ ਕੁਝ ਕਰ ਦੋਗੇ
ਸਾਰਾ ਕਰਾਂਗੇ।
A to Z?
ਹਾਂਜੀ ਹਾਂਜੀ ਹਾਂਜੀ।
ਜੇ ਮੰਨ ਲਓ ਮੈਂ ਤੁਹਾਨੂੰ ਕਹਾਂ ਮੈਂ ਆਪ ਜਿਹੜਾ ਟਰੈਕਟਰ ਦੌੜਨ ਲਾਉਣਾ, ਜਿਵੇਂ ਦਾ ਕਹੂੰ ਉਦਾਂ ਦਾ ਹੋ ਜੂ।
ਹਾਂਜੀ ਹਾਂਜੀ ਹਾਂਜੀ। ਉੱਦਾਂ ਦਾ ਹੀ ਹੋ ਜਾਊ।
ਪਰ ਉਹਦੇ ਵਿੱਚ ਇਹ ਗੱਲ ਹੈ ਨਾ
ਉਹ ਜੇਬ ਦੇ ਹਿਸਾਬ।
ਹੂੰ
ਕਿ ਮਤਲਬ ਉਹਦੇ ਵਿੱਚ ਰੇਟ ਵਾਲੀ ਗੱਲ ਨਾ ਕੋਈ ਆਵੇ, ਪੈਸਾ ਜੇਬ ਭਾਰੀ ਰੱਖ ਗਿਆ ਵੀ ਬੰਦਾ ਜਿੰਨੇ ਲੱਗ
ਮਤਲਬ ਕਈ ਵੀਰ ਪੁੱਛਦੇ ਆ ਨਾ ਵੀ ਕਿੰਨਾ ਖਰਚਾ ਵੀਰ ਲੱਗੂਗਾ।
ਹੂੰ
ਖਰਚਾ ਵੀ ਜੀ ਮੰਨ ਲਓ ਕਿਸੇ ਵੀ ਚੀਜ਼ ਦਾ ਖੋਲ ਕੇ ਪਤਾ ਲੱਗਦਾ ਵਾ, ਉੱਦਾਂ ਪਤਾ ਨਹੀਂ ਲੱਗਦਾ।
ਹੂੰ
ਹੁਣ ਅੱਗੋਂ ਸਮਾਨ ਆਉਣਾ ਵਾ, ਕੰਪਨੀਆਂ ਕਿਤੇ ਰੇਟ ਵੱਧ ਕਿਤੇ ਘੱਟ, ਹਨਾ।
ਹੂੰ ਹੂੰ ਹੂੰ
ਬਾਕੀ ਹੁਣ ਮੰਨ ਲਓ ਗੇਅਰ ਖੋਲਿਆ ਵਾ, ਗੇਅਰ ਦੇ ਵਿੱਚ ਜ਼ਰੂਰੀ ਥੋੜਾ ਹਾਈ ਸਪੀਡ ਜਿਹੜੀ ਗਰਾਰੀ ਉਹ ਪੈਣੀ ਆ, ਕੀ ਪਤਾ ਦੂਜੀਆਂ ਵੀ ਖਰਾਬ ਹੋਣ ਨਾਲ ਉਹ ਵੀ।
ਹੂੰ ਹੂੰ ਕੁੱਲ ਮਿਲਾ ਕੇ ਸਾਰਾ ਕੁਝ ਉਹਦਾ ਸਰੀਰ ਤਗੜਾ ਕਰਨਾ ਪੈਣਾ।
ਇਸ ਕਰਕੇ ਤਗੜਾ ਮਤਲਬ ਇੱਕ ਟਾਈਮ ਖੁੱਲ੍ਹਾ ਚਾਹੀਦਾ ਵਾ, ਪੈਸਾ ਖੁੱਲ੍ਹਾ ਚਾਹੀਦਾ, ਠੀਕ ਹੈ।
ਹੂੰ ਹੂੰ ਵੀ ਕੋਈ ਆਇਆ
ਤੇ ਫਿਰ
ਯਕੀਨ ਕਰ
ਨਾ ਕਵੇ ਵੀ ਮੈਂ ਆਇਆ ਤੇ ਮੈਨੂੰ ਸ਼ਾਮ ਨੂੰ ਦੋ।
ਸ਼ਾਮ ਨੂੰ। ਹਾਂਜੀ ਹਾਂਜੀ ਹਾਂਜੀ।
ਉਹ ਕੰਮ ਨਹੀਂ ਹੈਗਾ ਜੀ।
ਹਾਂਜੀ
ਹੂੰ,
ਸ਼ਾਮ ਤੱਕ ਤਾਂ ਸਾਡੇ ਕੋਲ ਰਿਹਾ ਨਹੀਂ ਫਿੱਟ ਹੋਏ ਤੇ ਅਰੇ ਕੱਲ ਇੱਕ ਝੋਟਾ ਫਿੱਟ ਕੀਤਾ।
<laughs> ਚਲੋ ਕੁੱਲ ਮਿਲਾ ਕੇ ਵੀਰ ਦਾ ਮਕਸਦ ਇਹ ਹੈ ਵੀ ਇਹੋ ਜਿਹੀਆਂ ਚੀਜ਼ਾਂ ਟਾਈਮ ਭਾਲਦੀਆਂ, ਟਾਈਮ ਤੇ ਪੈਸਾ।
ਹਾਂਜੀ ਹਾਂਜੀ ਬਾਕੀ
ਦੋਨੇ ਚੀਜ਼ਾਂ ਹੀ, ਕਿਉਂਕਿ ਮੈਂ ਹੁਣ ਆ ਕੇ ਕਹਾਂ ਵੀ ਸੁਲਤਾਨ ਵੀਰ ਨੂੰ 2000 ਚ ਕਰਦੇ, 5 ਚ ਕਰਦੇ, ਸਾਰ ਦੇ, ਫਿਰ ਸਾਰਨ ਵਾਲੇ ਕੰਮ ਤਾਂ ਉਦਾਂ ਕੁ ਜਿਹੇ ਹੁੰਦੇ ਹੁੰਦੇ ਵੀ ਇੱਥੋਂ ਬਾਹਰ ਨਿਕਲਿਆ ਤੇ ਬਸ।
ਇਹ ਮਤਲਬ ਕਿ 100 ਵਾਲੀਆਂ ਹਜ਼ਾਰਾਂ ਵਾਲੀਆਂ ਦੀ ਗੱਲਾਂ ਨਹੀਂ ਹੈਗੀਆਂ, ਲੱਖਾਂ ਵਾਲੀਆਂ ਗੱਲਾਂ ਨੇ,
ਲੱਖਾਂ ਵਾਲੀਆਂ ਗੱਲਾਂ ਨੇ,
ਹੂੰ, ਲੱਖਾਂ ਵਾਲੀਆਂ ਗੱਲਾਂ ਨੇ।
ਲੱਖਾਂ ਵਾਲੀਆਂ ਗੱਲਾਂ,
ਖੁੱਲੇ ਜੇਰੇ ਨਾਲ ਹੀ ਜੇ ਕਿਸੇ ਨੇ ਆਉਣਾ ਤੇ ਕਿਰਾਏ।
ਲੱਖਾਂ ਵਾਲੀਆਂ ਗੱਲਾਂ ਦੇ ਇੱਕ ਮੇਲੇ 'ਚ ਖੜੋਗੇ ਤੇ ਫਿਰ ਆ ਕੇ ਲੱਖਾਂ ਹੀ ਲਾਉਣੇ ਪੈਣੇ।
ਲੱਖਾਂ ਹੀ ਲਾਉਣੇ ਪੈਂਦੇ।
ਇਹ ਨਹੀਂ ਕਿ ਮਤਲਬ ਆਇਆ ਤੇ ਕੋਈ ਆ ਮੇਲਾ ਵੇਖ ਆਏ ਤੇ ਸਾਲ ਇੱਕ ਲੋੜ ਨਹੀਂ ਪੈਣੀ। ਉਹ ਆ ਕੇ ਤੁਸੀਂ ਖੋਲੋਗੇ ਫੇਰ ਤੁਹਾਨੂੰ ਗਰਾਰੀਆਂ ਗਰਾਰੀਆਂ ਆਪਣੀਆਂ ਚੈੱਕ ਕਰਨੀਆਂ ਪੈਣੀਆਂ, ਫਿਰ ਬਦਲਣੀਆਂ ਪੈਣੀਆਂ।
ਅੱਛਾ
ਪਤਾ ਨਹੀਂ ਹੁਣ ਮੇਲੇ ਗਏ ਕੀ ਹੋ ਜਾਣਾ ਕੀ ਨਹੀਂ ਹੋ ਜਾਣਾ।
ਇਹ ਹੁੰਦਾ।
ਅੱਛਾ, ਇਹ ਚੀਜ਼ ਦਾ ਐਵੇਂ ਵੀ ਹੁੰਦਾ।
ਇਹ ਥੋੜਾ ਕਿ
ਹੁਣ ਮੰਨ ਲਓ ਆਹ ਤਿਆਰੀ ਦੇ ਕਰਨਾ, ਸਪੈਸ਼ਲ ਦੇ ਆ ਡੇਰੇ ਬਾਬਾ ਨਾਨਕ ਦੇ ਮੇਲੇ ਦੀ ਕਰਨ, ਠੀਕ ਹੈ।
ਹੂੰ
ਕੋਈ ਪਤਾ ਨਹੀਂ ਉੱਥੇ ਕੀ ਬਣਨਾ ਵਾ
ਇਹਦਾ
ਹੂੰ
ਕੀ ਨਹੀਂ ਹੋਣਾ, ਚੱਲਣੇ ਟਰੈਕਟਰ ਨਹੀਂ ਚੱਲਣੇ ਹਨਾ,
ਇਹਦਾ ਹੁਣ ਆਪਣੇ
ਹੂੰ
ਇਹ ਤੇ ਨਾ ਰੱਬ
ਵੱਲੋਂ ਅਸੀਂ ਸਾਰਾ ਕੁਝ ਮਤਲਬ ਚੇਂਜ ਕਰਤਾ, ਅੰਦਰੋਂ ਨਵਾਂ ਸਾਰਾ ਕੁਝ ਪਾਇਆ।
ਤਿਆਰ ਕਰ।
ਇਹ ਥੋੜਾ ਕਿ ਹੁਣ ਅਸੀਂ ਇੱਕ ਵਾਰ ਪਾਤਾ ਤੇ ਬਸ 2-3 ਸਾਲ ਵੇਖਣਾ ਨਹੀਂ ਅਸੀਂ।
ਹੂੰ।
ਇਹ ਆ ਕੇ ਮੇਲਾ ਵੇਖ ਕੇ, ਹੁਣ ਜਿੰਨੇ ਅਸੀਂ ਮੇਲੇ ਵੇਖਦੇ ਉਹਨਾਂ ਕੋਈ ਵੇਖਦਾ ਨਹੀਂ। ਹਰ ਮੇਲੇ ਦੇ ਵਿੱਚ ਹਾਜ਼ਰ ਹੋਈਦਾ।
ਇਹ ਤਾਂ ਕੋਈ ਵੀ ਨਹੀਂ ਛੱਡਦੇ।
ਦੁਨੀਆ ਦਾ ਕੋਈ ਮੇਲਾ ਨਹੀਂ ਜਿਹੜਾ ਮਤਲਬ
ਹਾਂ, ਫਿਰ ਤੁਸੀਂ ਕੋਈ ਨਹੀਂ, ਬਾਬੇ ਦੀ ਮਿਹਰ ਨਾਲ।
ਕਿੱਥੋਂ ਦੇ ਅਸੀਂ ਕੋਈ ਮੇਲਾ ਨਹੀਂ ਛੱਡਿਆ ਕਿ।
ਟਰਾਲੀ ਵਾਲੇ ਕਈ ਕਈ ਵੀ ਕਹਿੰਦੇ ਨਾ ਅਸੀਂ ਟਰਾਲੀ ਟੋਚਨ ਵਾਲੇ ਲਾਉਣੇ ਆ, ਲਾ ਲਾ ਕੇ ਛੱਡਤੇ ਆ।
ਹੂੰ।
ਸਾਰੇ ਲਾਏ, ਟਰਾਲੀ ਵਾਲੇ ਵੀ ਲਾਏ, ਟੋਚਨ ਵਾਲੇ ਵੀ ਲਾਏ ਆ ਤੇ ਰੇਸਾਂ ਵਾਲੇ।
ਸਿਰੇ ਵਾਲੇ ਨੂੰ ਹੱਥ ਲਾ ਕੇ ਫਿਰ ਵਾਪਸ ਹੈ। ਚਲੋ
ਬਾਕੀ ਆਪਣੀ ਜੇ ਕਈ ਬੰਦੇ ਆਂਦੇ ਤੁਸੀਂ ਏਦਾਂ ਕਰਨਾ, ਆਪਣੇ ਨਾਲ ਕੋਈ ਕਿਸੇ ਦੀ ਵੈਰ ਵਿਰੋਧ ਨਹੀਂ ਆ। ਬਾਕੀ ਜੇ ਕੋਈ ਕਰੇਗਾ ਤਾਂ ਫਿਰ ਉਹ ਵੇਖ ਲਾਂਗੇ।
ਵਧੀਆ ਗੱਲ ਆ,
ਹਾਂਜੀ, ਜਿੱਦਾਂ ਕੋਈ
ਬਾਕੀ ਏਦਾਂ ਦੀ ਆਪਣੇ ਵੱਲੋਂ ਕੋਈ ਨਹੀਂ ਏਦਾਂ ਦੀ ਕੋਈ ਗੱਲ ਹੈਗੀ।
ਜੋ ਕਰੇਗਾ ਤੇ ਭਰੇਗਾ।
ਨਾ ਆਪਣੇ ਮਨ 'ਚ ਨਹੀਂ ਕਿਸੇ ਬਾਰੇ ਨਾ ਕੋਈ
ਹਾਂ, ਹੁਣ ਵੀ ਡੇਰੇ ਅਸੀਂ ਜਾਣਾ ਹੈ ਆ, ਸਾਡੇ ਘੱਟੋ ਘੱਟ 6 ਟਰੈਕਟਰ ਜਾਣੇ ਆਪਣੇ।
ਹੂੰ ਹੂੰ।
ਹਾਂ,
ਕਿਸੇ ਨਾਲ ਕੋਈ ਲੈਣ ਦੇਣ ਨਹੀਂ।
ਨਾ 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 ਨਾ।
ਕੋਈ ਲੈਣ ਦੇਣ ਨਹੀਂ।
ਬਾਕੀ ਇਹ ਵੀ ਆ ਵੀ ਮਤਲਬ ਜਿਹੜੇ ਟਰੈਕਟਰ ਇਹ ਨਹੀਂ ਵੀ ਪਿੰਡੋਂ ਇਕੱਠੇ ਕਰਕੇ ਲਾਏ ਕਿਸੇ ਦੇ, ਸਾਰੇ ਟਰੈਕਟਰ ਆਪਣੇ ਲਾਏ, ਠੀਕ ਆ।
ਹੂੰ, ਇਹ ਆਪਦੇ। ਹਾਂ।
ਭਾਵੇਂ ਜਦੋਂ ਮਰਜ਼ੀ ਕੋਈ ਵੀਰ ਆ ਕੇ ਵੇਖ ਲੇ, ਇਹ ਨਹੀਂ ਆ ਵੀ ਹੁਣ ਲੱਗੇ ਆ ਕੱਲ੍ਹ ਨੂੰ ਨਹੀਂ ਹੋਣੇ, ਇਹ ਇੱਥੇ ਲੱਗੇ ਰਹਿਣੇ ਆ।
ਹੂੰ। ਇਹ ਐ ਸ਼ੈੱਡ ਥੱਲੇ ਐਂ ਰੌਣਕ ਰਹਿਣੀ।
ਇਹ ਬਸ ਐ ਖੁੱਲੇ ਰਹਿੰਦੇ ਆ, ਮੇਲੇ ਵੇਖ ਕੇ ਅਸੀਂ ਖੋਲ ਦੇਣੇ ਹੁੰਦੇ, ਫੇਰ ਜਿੱਦਾਂ ਮੇਲੇ ਜਾਣਾ ਉਦੋਂ ਕੱਸਣਾ ਹੁੰਦਾ ਇੱਕ ਦਿਨ ਪਹਿਲਾਂ।
ਖੁੱਲੇ ਖੋਲ ਦੇਣੇ ਆ, ਉਦਣ ਕੱਸਣੇ ਆ
ਹਾਂ, ਤੁਹਾਡੇ ਸਾਹਮਣੇ ਆ, ਤੁਸੀਂ ਅੱਗੇ ਵੀ ਆਏ ਉਦੋਂ ਹੀ ਖੁੱਲੇ ਸੀ
ਖੋਲ ਲਿਆ, ਕੱਸ ਲਿਆ।
ਖੁੱਲੇ,
ਤੇ ਹੁਣ ਆਏ
ਹਾਂ, ਆਏ ਸੀਗੇ।
ਇਹ ਖੁੱਲੇ, ਇਹ ਮੌਕੇ ਦੇ ਮੌਕੇ।
ਹੁਣ ਵੀ ਖੁੱਲੇ। ਇਹ ਤੁਹਾਨੂੰ ਦੱਸਿਆ ਕਿ
ਹੁਣ ਚਾਰ ਅੱਜ ਹੋ ਗਈ ਇੱਕ ਤੇ ਚਾਰ ਨੂੰ ਹੀ ਜਾਣਾ ਵਾ ਤੇ ਇਹੋ ਟਰੈਕਟਰ ਉੱਥੇ ਜਾਣੇ।
ਹੂੰ
ਅਸੀਂ ਰਮਦਾਸ ਜਾਣਾ ਸੀ, ਅਸੀਂ ਉਹ ਟਰੈਕਟਰ ਖੋਲਿਆ ਤੇ ਰਾਤ ਦੇ ਅਸੀਂ 10 ਵਜੇ ਤਿਆਰ ਕਰਕੇ ਖੜਿਆ।
ਹੂੰ
ਸਾਰੀ ਸੰਗਤ ਜਦੋਂ ਵਾਪਸ ਆਉਣ ਡਿਆ ਵੀ ਨਾ, ਤੇ ਜਦੋਂ ਮੁੰਡੇ ਸੁਲਤਾਨ ਆ ਗਿਆ, ਸੁਲਤਾਨ ਆ ਗਿਆ, ਮੈਂ ਕਹਿੰਦਾ ਮੇਲਾ ਭਰਤਾ ਸੀ ਕਿ ਆ ਕੋਈ ਆਇਆ ਏ, ਇੰਨਾ ਮਾਣ ਆ ਬੰਦੇ ਦਾ।
ਹੂੰ। ਸੁਲਤਾਨ ਆ ਗਿਆ, ਸੁਲਤਾਨ ਆ ਗਿਆ। ਲੋਕੀ ਟਰਾਲੀਆਂ ਲੈ ਕੇ ਜਾਂਦੇ ਆ, ਪਤੰਦਰ ਟਰੈਕਟਰ ਹੀ ਲੈ ਕੇ ਜਾਂਦੇ ਨੇ ਇਕੱਲੇ ਇਕੱਲੇ, ਮਗਰ ਟਰਾਲੀ ਵਾਲਾ ਹਿਸਾਬ ਕਿਤਾਬ ਹੀ ਨਹੀਂ ਮਿਲਦਾ, ਟਰਾਲੀ ਤੇ ਇੱਕ ਅੱਧੀ ਜਾਂਦੇ ਹੋਵੋਗੇ ਬਸ।
ਨਹੀਂ ਟਰਾਲੀ ਨੇ ਨਾਲ ਗੱਡੀਆਂ ਲੈ ਜੀਦੀਆਂ ਨਾਲ, ਜਿੱਦਾਂ ਮੰਨ ਲਓ ਹੁਣ
ਟਰਾਲੀ ਅਸੀਂ ਖੜਦੇ ਬੜੀ ਘੱਟ, ਸਰਹੰਦ ਖੜੀ ਸੀ ਨਿੱਕੀ ਟਰਾਲੀ ਪਾ ਕੇ।
ਅੱਛਾ।
ਮੰਨ ਲਓ ਟਰੈਕਟਰ ਆ ਵੀ ਜਾਣਾ ਅਨੰਦਪੁਰ ਸਾਹਿਬ, ਇੱਕ ਉਹ ਜਾਣਾ ਵਾ, ਇੱਕ ਆਹ ਜਾਣਾ ਵਾ, ਤਿੰਨ ਟਰੈਕਟਰ ਇਹ ਜਾਣੇ ਆ ਤੇ ਇੱਕ ਆਪਣਾ ਸੋਨਾਲੀਕਾ ਜਾਣਾ, ਉਹ ਆਪਣਾ ਵਰਕਸ਼ਾਪ ਤੇ ਲੱਗਾ ਵਾ।
ਹੂੰ ਹੂੰ। ਠੀਕ ਆ।
ਹਾਂਜੀ, ਚਾਰ ਟਰੈਕਟਰ ਜਾਣੇ ਨਾਲ ਦੋ ਗੱਡੀਆਂ ਜਾਣੀਆਂ ਤੇ ਚਾਰ ਟਰੈਕਟਰਾਂ ਦੇ ਲਾ ਲਓ ਵੀ 6-6 ਬੰਦੇ ਬਹਿ ਗਏ, ਠੀਕ ਹੈ।
ਚਾਰ ਟਰੈਕਟਰ ਜਾਣੇ, ਛੇ। ਹੂੰ।
ਮੰਨ ਲਾ 50 ਬੰਦੇ ਦੇ ਅਸੀਂ ਇੱਦਾਂ ਲੈ ਜਾਂਦੇ ਆ ਟਰੈਕਟਰਾਂ ਦੇ, 50 ਬੰਦੇ ਸਾਡੇ ਟਰੈਕਟਰਾਂ ਦੇ ਚੱਲ ਜਾਣੇ।
ਚਾਰ ਟਰੈਕਟਰ ਛੇ। ਉਹਨੇ ਟਰਾਲੀ 'ਚ ਨਹੀਂ ਬਹਿੰਦੇ ਜਿੰਨੇ ਤੁਸੀਂ ਟਰੈਕਟਰਾਂ ਤੇ ਲੈ ਜਾਂਦੇ ਆ ਪਤੰਦਰ। ਚਲੋ ਵਾਹਿਗੁਰੂ।
ਉਹ ਤੇ ਗੱਲ ਆ ਜਾਂਦੀ ਨਾ ਕਿ ਮਤਲਬ ਕਈ ਕਹਿੰਦੇ ਤੇ ਕਈ ਹੁਣ ਕਹਿੰਦੇ ਹੁੱਲੜਬਾਜੀ, ਹੁੱਲੜਬਾਜੀ ਤਾਂ ਅਸੀਂ ਜੇ ਸਾਨੂੰ ਟਰਾਲੀ ਮਗਰ ਨਹੀਂ ਪਾਈ ਜਾਂਦੀ ਸਾਡੇ ਮਗਰ, ਜੇ ਅਸੀਂ ਖੜਨਾ ਹੋਵੇ, ਅਸੀਂ ਆਪਣੇ ਸ਼ੌਂਕ ਆ ਸਾਨੂੰ, ਅਸੀਂ ਤੇਲ ਪਾਉਂਦੇ ਆਪਣੇ ਬੁੱਚ ਪਾਉਂਦੇ ਕਿ ਖੜਦੇ ਆ।
ਹੂੰ ਹੂੰ।
ਯਾਰ ਬਾਪੂ ਤੁਹਾਡਾ ਕਾਇਮ ਆ ਬੰਦਾ ਇਸ ਗੱਲੋਂ।
ਬਾਪੂ ਤੇ ਬੰਦਾ ਪੂਰਾ ਬੰਬ ਆ।
ਬਾਪੂ ਪੂਰਾ ਖੇਲਿਆ ਹਨਾ, ਕਿਉਂਕਿ ਇਹੋ ਜਿਹੀਆਂ ਚੀਜ਼ਾਂ ਬਾਪੂ ਦੇ ਸਿਰ ਤੇ ਹੀ ਹੁੰਦੀਆਂ।
ਬਾਪੂ ਦੇ ਸਿਰ ਤੇ, ਹਾਂਜੀ ਹਾਂਜੀ।
ਜੇ ਬਾਪੂ ਨਾ, ਮੈਂ ਕਹਿੰਦਾ ਹੱਥ ਤਾਂ ਬੜੀ ਦੂਰ ਦੀ ਗੱਲ ਆ, ਮਾੜਾ ਜਿਹਾ ਚੀਚੀ ਵੀ ਪਿੱਛੇ ਕਰ।
ਵੀਡੀਓ ਵੀਡੀਓ ਨਾਲ ਦਿਆ ਬਣਾਉਣ ਬਾਪੂ, ਇੱਧਰ ਵੇਖ ਲਾਗੇ ਖਲੋ ਕੇ।
ਹਾਂ ਲੈ ਦੱਸ, ਚੜ੍ਹਦੀ ਕਲਾ ਪੂਰੀ ਕੇ। ਚਲੋ ਸਾਰਿਆਂ ਦੇ ਮੈਂ ਤਾਂ ਕਹਿੰਦਾ ਵਾਹਿਗੁਰੂ ਚੜ੍ਹਦੀ ਕਲਾ ਇਦਾਂ ਹੀ ਰੱਖੇ ਆਪੋ ਆਪਣੇ ਸ਼ੌਂਕ।
ਹਾਂਜੀ। ਬਾਕੀ ਮੇਰਾ ਭਰਾ, ਅਸੀਂ ਤੇ ਇਹੋ ਆਨੇ ਲੜਾਈ ਝਗੜੇ ਤੋਂ ਬਚੋ, ਨਸ਼ੇ ਨਸ਼ੇ ਪੱਤੇ ਤੋਂ।
ਹਾਂ ਬਚੋ, ਇਹਨਾਂ ਚੀਜ਼ਾਂ ਤੋਂ ਦੂਰ
ਤੇ ਮੇਰਾ ਭਰਾ ਕਿਸੇ ਵਧੀਆ
ਸ਼ੌਂਕ ਪਾਲੋ,
ਰਹੋ।
ਹਨਾ
ਚੰਗੇ ਪਾਲੋ।
ਹਾਂ ਵੀ ਕੋਈ ਨਜਾਇਜ਼ ਨਾ ਕਿਸੇ ਦੀ ਕਰੋ ਤੇ ਨਾ ਸੁਣੋ।
ਤੇ ਕਰੋ ਸੁਣੋ।
ਜਿਹਨੂੰ ਜਿਹੜਾ ਜਿਹੜਾ ਸ਼ੌਂਕ, ਕਿਸੇ ਨੂੰ ਘੋੜਿਆਂ ਦਾ ਸ਼ੌਂਕ ਹੈ, ਕਿਸੇ ਨੂੰ ਟਰੈਕਟਰਾਂ ਦਾ ਸ਼ੌਂਕ ਹੈ, ਕਿਸੇ ਨੂੰ ਕੋਈ
ਗੱਡੀਆਂ ਦਾ।
ਆਪੋ ਆਪਣਾ ਗੱਡੀਆਂ ਦਾ, ਹਾਂ ਸਭ ਨੂੰ ਜਦੋਂ ਹੱਥ ਪਵੇ ਆਪੋ ਆਪਣਾ ਸ਼ੌਂਕ ਪੁਗਾਓ, ਨਜਾਇਜ਼
ਆਪੋ ਆਪਣਾ ਪਸੰਦ, ਕਿਸੇ ਨੂੰ ਕੋਠੀਆਂ ਦਾ ਸ਼ੌਂਕ, ਜਿੱਦਾਂ ਦਾ ਕਿਸੇ ਨੂੰ ਸ਼ੌਂਕ ਆਪੇ ਪੁਗਾਓ।
ਬਾਕੀ ਕੋਈ ਵੀ ਚੀਜ਼ ਹੈ ਜਿਹੜੀ ਵੀ ਇਦਾਂ ਦੀ ਨਹੀਂ ਹੈਗੀ ਜਿਹਨੂੰ ਲੋਕਾਂ ਨੇ ਅੱਜ ਤੱਕ ਮਾੜਾ ਨਹੀਂ ਕਿਹਾ।
ਨਾ ਤੰਗ ਕਰੋ।
ਠੀਕ ਹੈ।
ਹਰੇਕ ਚੀਜ਼ ਦਾ ਨੈਗੇਟਿਵ ਪੁਆਇੰਟ ਹੈਗਾ।
ਮੰਨ ਲਓ ਹੁਣ ਚਲੋ ਦੂਰ ਹਨਾ, ਆਪਾਂ ਫੇਰ ਉਹ ਗੱਲ ਆਈ ਨਹੀਂ ਵੀ ਗੁਰੂ ਘਰ ਤੇ ਗੱਲ ਲੈ ਗਏ, ਗ੍ਰੰਥੀ ਸਿੰਘ ਹੀ ਆ, ਉਹਨੂੰ ਵੀ ਲੋਕ ਮਾੜਾ ਕਹਿ ਦਿੰਦੇ ਆ।
ਕਹਿ ਦਿੰਦੇ ਆ ਹਰ ਇੱਕ ਚੀਜ਼ ਦੇ ਦੋ ਪੱਖ ਆ।
ਠੀਕ ਹੈ ਨਾ। ਹਰ ਇੱਕ ਚੀਜ਼ ਨੂੰ ਮਤਲਬ ਬੰਦਾ ਕੋਈ ਵੀ ਮਤਲਬ ਸਾਰੀ ਦੁਨੀਆ ਸਹੀ ਨਹੀਂ ਕਹਿ ਸਕਦੀ।
ਤੈਨੂੰ ਦੱਸੀ ਜਾਂਦਾ ਦਿਨ ਰਾਤ ਉੱਤੇ ਥੱਲੇ, ਸੱਚ ਝੂਠ, ਕੌੜਾ ਮਿੱਠਾ।
ਹਾਂਜੀ
ਵਾਹਿਗੁਰੂ ਨੇ ਚੀਜ਼ ਹੀ ਇਸ ਹਿਸਾਬ ਨਾਲ ਬਣਾਈ ਏ ਵੀ ਜੇ ਤੇਰੀ ਚੜ੍ਹਾਈ ਹੋਣੀ ਤੇ ਨਾਲ ਨਾਲ ਨੈਗੇਟਿਵਿਟੀ ਵੀ ਮਿਲਣੀ।
ਹਾਂਜੀ ਹਾਂਜੀ ਹਾਂਜੀ।
ਮੈਂ ਅੱਗੇ ਗੱਲ ਕਰਕੇ ਹਟਿਆ, ਮਹੀਨੇ ਦੇ ਵਿੱਚ ਇੱਕ ਅੱਧੀ ਵੀਡੀਓ ਮੇਰੇ ਉਲਟ ਪੈਣੀ ਹੁੰਦੀ ਹੈ ਤੇ ਆਪਾਂ ਕਦੇ ਨਹੀਂ। ਉਹਨਾਂ ਵੀਰਾਂ ਦਾ ਵੀ ਧੰਨਵਾਦ ਆ, ਆਪਾਂ ਨੂੰ ਕੋਈ ਗੁੱਸਾ ਗਿਲਾ ਨਹੀਂ ਆ। ਫਿਰ ਕਿੱਡੀ ਗੱਲ ਯਾਰ, ਸਭ ਦਾ
ਜੋ ਉਹਨਾਂ ਫੋਲੋਵਰ ਲੈਣੇ ਹੁੰਦੇ ਗੱਲ ਤੇ ਆਪੋ ਆਪਣੀ ਆਪਣੀ ਵੀ ਪਾਈ।
ਆਪਣੀ ਵੀ ਪਾਈ ਇਹਨੇ ਬਿੱਲੇ ਸਿੱਧੂ ਨੇ, ਆਪਣੀ ਵੀ ਪਾਈ ਬਿੱਲੇ ਸਿੱਧੂ
ਆਪਣੇ ਬਾਈ
ਅਸੀਂ ਤੇ ਕਿਹਾ ਕੋਈ ਨਹੀਂ, ਪਾਈ ਤੇ ਪਾਈ ਰਵੇ।
ਨੇ।
ਕੋਈ ਗੱਲ ਨਹੀਂ, ਵਾਹਿਗੁਰੂ ਉਹਨਾਂ ਨੂੰ ਹੋਰ ਤਰੱਕੀਆਂ ਬਖਸ਼ੇ।
ਤਰੱਕੀਆਂ ਬਖਸ਼ੇ।
ਹਾਂ ਚਲੋ ਕਿਸੇ ਬਹਾਨੇ ਸਾਨੂੰ ਯਾਦ ਤਾਂ ਕਰਦੇ ਆ, ਸਾਡੇ ਤੇ ਨਿਗਾਹ ਤਾਂ ਰੱਖਦੇ ਆ।
ਹਾਂਜੀ ਹਾਂਜੀ, ਹਾਂ ਇਹ ਤਾਂ ਗੱਲ ਹੈ।
ਉਹ ਸਿੱਧੂ ਦੀ ਗਾਣੇ ਕੋਲੋਂ
ਹਾਂ ਸਹੀ ਗੱਲ।
ਅੰਦਰੋਂ ਅੰਦਰੀ ਫੈਨ ਜੱਟ ਦੇ, ਉਹ ਗੱਲ ਆ ਵੀ ਨਾਲੇ ਨਿਗਾਹ ਪ੍ਰਾਹੁਣੇ ਤੇ ਰੱਖਦੇ ਆ, ਨਾਲੇ ਪ੍ਰਾਹੁਣੇ ਨੂੰ ਭੰਡਦੇ ਆ।
ਉਹ ਗੱਲ ਫੇਕ ਫੇਕ ਆਈਡੀਆਂ ਬਣਾਈਆਂ, ਆਪਣੀ ਅਸਲ ਤੋਂ ਨਹੀਂ ਵਹਿੰਦੇ ਕਿ ਪਤਾ ਲੱਗ ਜਾਏਗਾ, ਨਕਲੀ ਤੋਂ ਵਹਿੰਦੇ ਆ ਕਿ ਹੈਗਾ ਵੀ ਕੀ ਪਤਾ ਹੁਣ ਕੀ ਚੱਲਣ ਡਿਆ, ਹੱਲਾ ਗੁੱਲਾ ਪੂਰਾ ਹੋਏਗਾ।
ਹਾਂ ਹਾਂ ਚਲੋ ਮੇਰਾ ਵੀਰ ਨਾ ਕਿਸੇ ਨਾਲ ਵੀ ਕੋਈ ਵੈਰ ਵਿਰੋਧ ਨਹੀਂ, ਵੀਰ ਨੇ ਪਹਿਲਾਂ ਦੱਸਿਆ ਆਪਣਾ ਵੀ ਗਾ। ਸਾਰੇ ਖੁਸ਼ ਰਹੋ, ਆਪੋ ਆਪਣੇ ਸ਼ੌਂਕ ਪੁਗਾਓ, ਕਿਸੇ ਨੂੰ ਕੋਈ ਵਾਧੂ ਘਾਟੂ ਨਾ ਐਵੇਂ ਅਪਸ਼ਬਦ ਕਿਹਾ ਕਰੋ। ਕਮੈਂਟਾਂ 'ਚ ਤੁਸੀਂ ਬੋਲ ਦਿੰਦੇ ਹੋ ਫੇਕ ਆਈਡੀਆਂ ਵਾਲੇ, ਆਪਾਂ ਨੂੰ ਉਹਨਾਂ ਦਾ ਵੀ ਕੋਈ ਗੁੱਸਾ ਗਿਲਾ ਨਹੀਂ ਗਾ ਵੈਸੇ, ਕਿਉਂਕਿ ਸਾਡਾ ਹੁਣ ਕੰਮ ਹੀ ਇੱਦਾਂ ਦਾ।
ਬਾਕੀ ਇਹ ਆ ਵੀ ਕਿਸੇ ਵੀਰ ਦੇ ਮਨ 'ਚ ਕੋਈ ਵੀ ਗੱਲ ਹੋਵੇ ਸਿੱਧਾ ਮੈਸੇਜ ਕਰੇ, ਠੀਕ ਹੈ।
ਹਾਂ ਵੀ ਆਹ ਗੱਲ ਏ ਵੀ ਭਾਈ ਤੇਰੀ ਆਹ ਗੱਲ ਚੁੱਭੀ, ਇਹਦਾ ਦੱਸ, ਜਵਾਬ ਦੇਣ ਵਾਲੀ ਹੋਈ ਜਵਾਬ ਦਿੱਤਾ ਜਾਏਗਾ, ਨਹੀਂ ਤੇ
ਹਾਂ ਹਾਂਜੀ ਹਾਂਜੀ ਹਾਂਜੀ।
ਕੋਈ ਨੀ, ਮਿੱਟੀ ਪਾਓ।
ਮਿੱਟੀ ਪਾਓ। ਇਹ ਜੇ ਕੋਈ ਵੱਧ ਘੱਟ ਸ਼ਬਦ ਬੋਲਿਆ ਹੋਵੇ ਉਹਦੇ ਲਈ ਮਾਫੀ ਹੈ। ਦੱਸਿਓ ਵੀਰੇ ਦਾ garage, garage ਕਹਿ ਸਕਦੇ ਇਹਨੂੰ ਆਪਾਂ ਹੁਣ, ਹਨਾ?
garage ਹੀ ਕਹੋਗੇ।
ਕਿਉਂਕਿ ਮੈਂ ਤਾਂ ਇਹ ਗੱਲ ਹੈਰਾਨੀ ਹੁੰਦੀ, ਪਤੰਦਰ ਨਵੇਂ ਹੀ ਪੱਟ ਦਿੰਦਾ। ਆਹ ਨਵਾਂ ਮਾਡਲ ਆ ਵੀ, ਉਹ ਸ਼ੁਕਰ ਆ ਉਹ CRD ਬਚਿਆ, ਮੈਂ ਉਧਰ ਨਹੀਂ ਕਿਤੇ ਧਿਆਨ ਹੋ ਗਿਆ, ਸ਼ੁਕਰ ਆ।
22 ਮਾਡਲ।
ਉਹ ਗੱਲ ਉਹ ਆ ਨਾ ਵੀ ਉਹ ਕਦੇ ਦਬਕੇ ਮਾਰਨ ਨੂੰ ਰੱਖਿਆ ਬਸ। ਉਹ ਇੱਕ ਹੁੰਦਾ ਨਾ ਇਕੱਲਾ ਦਬਕਾ ਮਾਰ ਕੇ ਬੰਦੇ ਨੇ ਦੂਜਾ ਕੰਮ ਦੂਜੇ ਤੋਂ ਕਰਾਉਣਾ, ਉਹ ਉਹਦੇ ਵਾਸਤੇ ਇਹਦੇ ਨਾਲ ਖਿਲਾਰੇ ਪਾ ਛੱਡਦੇ। ਤੇ ਲਓ ਅੱਗੇ ਆਪਦੇ ਛੋਟੇ ਵੀਰਾਂ ਨੂੰ, ਜੇ ਕੋਈ ਵੱਧ ਘੱਟ ਸ਼ਬਦ ਹੋਵੇ ਉਹਦੇ ਲਈ ਮਾਫੀ ਆ। ਮਿਲਦੇ ਹਾਂ ਅਗਲੀ ਵੀਡੀਓ 'ਚ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।